ਲਓ ਬਾਈ, ਰੋਟੀ ਲੱਗ ਗਈ ਹੈ। ਜਲੇਬੀਆਂ, ਰੋਟੀ ਬਾਈ, ਸ਼ਾਹੀ ਪਨੀਰ, ਦਾਲ ਮੱਖਣੀ, ਰਾਇਤਾ ਬਾਈ, ਚਾਵਲ, ਸਲਾਦ, ਉਸ ਤੋਂ ਬਾਅਦ ਬਾਈ ਆਈਸਕ੍ਰੀਮ ਨਾਲ ਨਾਲ ਚੱਲੀ ਜਾਂਦੀ।
ਗੁਲਾਬ ਜਾਮਣਾ, ਬ੍ਰੈਡ ਤੇ ਪਕੌੜੇ। ਹੁਣ ਇੱਕ ਹੋਰ ਵੱਖਰਾ ਜਿਹਾ ਕਰਨ ਲੱਗੇ ਮੇਰੇ ਵੀਰੋ, ਬੁੱਘੀਪੁਰੀਏ ਬਲਜਿੰਦਰ ਫਿਰੋਜ਼ਪੁਰ ਮੇਰੇ ਵੀਰੋ ਔਰ ਮੱਖਣ ਮੋਗਾ, ਇਹਨਾਂ ਦੋਨਾਂ ਭਰਾਵਾਂ ਦੇ ਵੱਲੋਂ ਅੱਜ ਦੀ ਬਾਜੀ ਤੇ ਮੇਰੇ ਵੀਰੋ ਆਈਸਕ੍ਰੀਮ ਸਪਾਂਸਰ ਠੰਡੇ ਕਰਨ ਨੂੰ ਫਿਰ ਰਹੇ ਆ, ਜਿਵੇਂ ਕਬੂਤਰ ਠੰਡੇ ਕਰਦੇ ਨੇ। ਇਹ ਕਹਿੰਦੇ ਤੇਲ ਘਾਲਣਾ ਹੈ ਮੁੰਡਿਆਂ ਨੇ, ਕਹਿੰਦੇ ਬਾਹਲੀ ਮਿਹਨਤ ਕੀਤੀ ਲਈ ਦਿਲੋਂ ਦੁਆਵਾਂ ਨੇ ਬਲਜਿੰਦਰ ਫਿਰੋਜ਼ਪੁਰ ਔਰ ਮੱਖਣ ਮੋਗਾ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਆਈਸਕ੍ਰੀਮਾਂ ਸਪਾਂਸਰ ਇਸ ਬਾਜੀ ਤੇ। ਲੈ ਵੀ ਗੱਡੀ ਆ ਗਈ ਤੇ ਮੇਰਾ ਭਰਾ ਬਣ ਕੇ ਰੰਗ ਬਰੰਗੇ ਫਲੇਵਰ, ਜਿਵੇਂ ਰੌਲਾ ਤੇ ਪਹਿਲਾਂ ਸੀ, ਹੁਣ ਮਸਲਾ ਬਣ ਗਿਆ।
ਨਿਗਾਹ ਰੱਖੋ, ਚੱਕ ਕੇ ਲੈ ਕੇ ਫਿਰ ਕਹੋਗੇ।
ਭਰਾ ਬਣ ਕੇ ਦੋ ਲੱਤਾਂ ਵਾਲੀਆਂ ਬਾਹਰੀਆਂ ਫਿਰਦੀਆਂ, ਇਹ ਚੱਕ ਕੇ ਬਾਹਲੀ ਸਪੀਡ ਨਾਲ ਭੱਜਦੀ ਹੈ।
ਲਓ ਬਾਈ, ਚਾਰ ਕਬੂਤਰ ਸ਼ਾਮਲ ਹੈ ਜੀ, ਨਾਮਾਂ ਤੇ ਉੱਡੀ ਜਾਂਦੇ ਆ। ਚਾਰਾਂ 'ਚ ਬਾਜੀ ਕੱਚੀ ਹੋਈ ਵੀ ਹੈ,
ਆ ਜਾਂਦੇ
ਆ ਫਿਰਦਾ ਦੋਨੋਂ
ਨਾਮਾਂ ਤੇ ਉੱਡੀ ਜਾਂਦੇ ਆ।
ਤੇ ਰਾਜੂ ਡਾਲਾ।
ਦੋਨੋਂ
ਕਾਪੀ ਦੇ ਬਾਈ ਜਿੰਦੂ ਮੱਲਣ ਪੂਰਾ ਸਿਰਾ ਕਰਾਈ ਆਉਂਦਾ।
ਸੇਵਕ ਸਵੱਜੀ। 5 ਮਿੰਟ ਦਾ ਟਾਈਮ ਆ ਜੀ। ਸੇਵਕ ਸਵੱਛੀ
ਬਾਜੀ PB 29 ਤੇ ਲਾਈਵ ਚੱਲੀ ਜਾਂਦੀ ਹੈ ਜੀ।
ਮੇਰਾ ਭਰਾ ਬਣ ਕੇ ਗੌਰ ਕੇ ਲੈ ਕੇ ਸਾਸਟੇਟ ਜਿੱਤਣੇ ਨੂੰ ਫਿਰਦੇ ਆ। ਜ਼ਿੰਦਗੀ ਦੀ ਗੇਮ ਮਿੱਤਰੋ, ਜਿਹੜਾ ਕੰਬਲਾਂ 'ਚ ਬਹਿ ਕੇ ਪੂਰਾ ਹੋ ਜਾਏ, ਕਿੱਡਾ ਕੁ ਹੋਣਾ ਇਹ ਮਿੱਤਰੋ। ਚੱਕ 30 ਮਿੰਟਾਂ ਤੋਂ ਬਿਨਾਂ ਚੱਕੀ ਫਿਰਦੇ ਉਹ ਮਿੱਤਰਾਂ ਨੇ ਰੱਖੇ ਠਾਰ ਕੇ ਆਪਣੀ ਕੋਰੀ ਜਿਹੜੇ
ਓਏ ਆ ਗਿਆ ਤੁਹਾਡਾ ਬਾਈ, ਆ ਜਾਂਦਾ ਤੁਹਾਡੇ ਵਾਲਾ।
ਆ ਚਾਰਾਂ ਕਬੂਤਰਾਂ ਦੇ ਵਿੱਚ ਬਾਜੀ
ਪਾਉਂਦੇ ਆ ਸਟੋਰੀਆਂ ਤਾਂ ਕੀਤੇ
ਆ ਕਰ
ਕੱਚੀ ਹੋਈ ਵੀ ਹੈ, ਨਾਮਾਂ ਤੇ ਉੱਡੀ ਜਾਂਦੇ ਆ ਜੀ।
ਕਹਿੰਦਾ ਮਾਰ ਕੇ। ਹਾਂ ਗੱਲਾਂ ਇਹ ਨਹੀਂ ਗੱਲ ਕਰਨੀ ਰੌਲੀ ਵਾਲਿਆ, ਰੌਲਾ ਕਦੇ ਵੀ ਪੈ ਸਕਦਾ।
ਠੀਕ ਆ।
ਆ ਮੁੰਡੇ ਕਿਹੜਾ ਦਿਖਾਉਂਦੇ ਵੇਖੋ ਜੀ,
ਯਾਰ ਨਹੀਂ ਵੀਰੇ, ਮੈਨੂੰ ਪਤਾ ਨਹੀਂ ਲੱਗਿਆ ਹੋਣਾ ਕਿੱਦਾਂ ਦੀ ਗੱਲ ਕਰਦੇ ਆ।
ਕੋਈ ਗੱਲ ਨਹੀਂ।
ਆ ਬਾਈ ਗਿੱਲ ਆਪਣਾ ਰੌਲੀ ਵਾਲਾ,
ਇਹ ਰੌਲੀ ਵਾਲਾ ਗਿੱਲ ਆ, ਇਹ ਗਿੱਲ ਕਹਿੰਦੀ ਉਹ ਦੁਨੀਆ ਰੌਲੀ ਵਾਲਾ ਭਰਾ ਸਾਡਾ ਉਚੇਚੇ ਤੌਰ ਤੇ ਆਇਆ ਹੋਇਆ ਵੱਡਾ ਵੀਰ ਸਾਡਾ,
ਉਹ ਫੋਨ ਫਾਨ ਅੰਦਰ ਅੰਦਰ ਪਿਆ ਹੋਣਾ ਜਾਂ ਖੇਤ ਪੈਲੀ ਵਾਹੁੰਦਾ ਹੂੰ। ਅੱਛਾ,
ਆ ਬਾਈ ਆਪਣਾ ਰਾਜੂ ਕਮੈਂਟਰੀ ਦੇ,
ਕਿਉਂਕਿ ਸੱਦੇ ਤੇ ਆਪਣੇ ਵੀ ਸੀ, ਪਰ ਕੀ ਕਰੀਏ ਅਸੀਂ ਤੇ ਸਿੱਧੇ ਦੱਬਣਗੇ ਪਰ ਜਿਹੜੇ ਫਿਰਦੇ ਆ।
ਬਾਜੀ ਤੇ ਆ ਮੈਂ ਹਾਂ ਵੀ ਹੈ ਕੁੱਤੀ ਨਹੀਂ ਰਹੀ ਨਹੀਂ ਯਾਰ।
ਇਹ ਵੀ ਆਪਣੇ ਕਬੂਤਰਾਂ ਦੇ ਵੀਰਾਂ ਜੀ ਥੱਲੇ ਰਿਓ, ਠੀਕ ਹੈ ਜੀ।
ਆ ਬਾਈ ਰਾਜੂ ਹੈ ਜੀ ਆਪਣਾ ਕਮੈਂਟਰੀ ਦੇ, ਸੁਪਰਸਟਾਰ
ਹਾਂਜੀ,
ਰਹੀ ਨਹੀਂ ਤੇ ਬਾਕੀ
ਕਮੈਂਟਰੀ ਦਾ ਜੀ।
ਤੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਅੱਜ ਬੁੱਘੀਪੁਰੇ ਦੀ ਧਰਤੀ ਪਟਾਕੇ ਪੈਣ ਲੱਗੇ, ਠਾ ਠਾ ਕਰ ਗਏ।
ਮੈਂ ਪਾ ਦੂੰ ਪਾ ਦੂੰ ਪਾ ਦੂੰ, ਕੋਈ ਗੱਲ ਨਹੀਂ, ਸ਼ਾਮ ਨੂੰ ਹੁਣ ਬਾਜੀ ਤੇ ਆ।
ਉਹ ਭਾਈ ਤੂੰ ਕਾਹਦੇ ਥੱਲੇ ਉਤਰ ਕੇ ਮੁੰਡਿਆ, ਉਹ ਮੁੰਡਿਆ ਤੂੰ ਕਾਹਦੇ ਥੱਲੇ ਚਲੇ ਗਿਆ?
ਓਕੇ,
ਆ ਜਾ ਤੂੰ।
ਹਾਂ ਹਾਂ ਹਾਂ, ਕੋਈ ਨਹੀਂ ਬਾਈ, ਸ਼ਾਮ ਨੂੰ ਲਾਉਣਾ ਮੈਂ, ਦੱਸ ਦੂੰ ਦੱਸ ਦੂੰ, ਬੇਫਿਕਰ ਰਹਿ।
ਅਰੇ ਆਓ ਨਾ, ਅਰੇ ਆਓ ਭਾਈ ਤੁਹਾਰਾ।
ਕੋਈ ਨਹੀਂ ਕੋਈ ਨਹੀਂ ਕੋਈ
ਕਿਹੜੀ? ਉਹ ਹਾਂ ਭਾਈ, ਕੋਈ ਨਹੀਂ, ਦੱਸ ਦਿਓ ਜਿਹੜਾ ਜਿੰਨਵਾ ਨੰਬਰ ਬਣੂ।
ਫੌਜੀ ਚਾਰੇ ਹੀ ਆ।
ਔਰ ਪਟਵਾਰੀ ਦਾ ਯਾਰ ਆਇਆ ਸੁਖਦੇਵ ਸਿੰਘ ਗਿੱਲ ਰੌਲੀ ਵਾਲਾ ਮੇਰੇ ਵੀਰੋ, ਗਿੱਲ ਰੌਲੀ ਦੇ ਫਾਦਰ ਸਾਹਿਬ ਵੀ ਆਇਆ ਹੈ।
ਚਾਰੇ ਚਾਰੇ ਫਿਰਦੇ ਆ ਜੀ ਇਨਾਮਾਂ ਦੇ।
ਜੀ ਆਇਆਂ, ਦਿਲੋਂ ਧੰਨਵਾਦ ਹੈ ਕਿਉਂਕਿ।
ਆਪਣੀ ਜਾਣੀ ਕਿ ਬਾਜੀ ਤੇ ਬੁੱਘੀਪੁਰੇ ਪਹੁੰਚਿਆ ਨਹੀਂ ਗਿਆ। ਇਹ ਵੀ ਆਪਾਂ ਉਹਨਾਂ ਦਾ ਸਨਮਾਨ ਬਾਈ ਜੀ ਜੰਡਾਂ ਵਾਲਿਆਂ ਨੂੰ ਦੇ ਰਹੇ ਆ ਤੇ ਇਹ ਆਪੇ ਉਹਨਾਂ ਕੋਲੇ ਪਹੁੰਚਦਾ ਕਰ ਦੇਣਗੇ।
ਉੱਥੇ ਬਾਜੀ ਸੀ ਨਾ ਚੋਰ ਜੀ, ਮੈਂ ਕਰਕੇ ਉਹਨਾਂ ਤੋਂ ਆਇਆ ਨਹੀਂ।
ਤੇ ਉਹਨਾਂ ਉਹ ਤਾਂ ਕਰਕੇ ਆ ਨਹੀਂ ਸਕੇਗੇ। ਤੇ ਇਹਨਾਂ ਨੂੰ ਵੀ ਜਾਣੀ ਕਿ ਆਪਾਂ ਸਨਮਾਨ ਦੇਣਾ ਸੀ, ਜੋ ਪਹੁੰਚੇ ਨਹੀਂ ਕਰਕੇ ਤੇ ਇਹਨਾਂ ਬਾਈ ਜੀ ਨੂੰ ਫੜਾ ਰਹੇ ਆ, ਆਪੇ ਉਹਨਾਂ ਕੋਲੇ ਪਹੁੰਚਦਾ ਕਰ ਦੇਣਗੇ। ਬਾਈ ਜੀ ਕੁਲਦੀਪ ਰੋਡੇ ਸਾਡੇ ਬਾਜੀ ਤੇ ਪਹੁੰਚੇ ਆ, ਇਹਨਾਂ ਦਾ ਸਨਮਾਨ ਚਿੰਨ੍ਹ ਕੀਤਾ ਜਾ ਰਿਹਾ ਵਾ ਬਾਈ ਬੇਅੰਤ ਤੇ ਬਾਈ ਅਮਰਜੀਤ ਪਟਵਾਰੀ ਤੇ ਇਹਨਾਂ ਦੇ ਕਲੱਬ ਵੱਲੋਂ। ਇਹਨਾਂ ਨੂੰ ਬੁੱਘੀਪੁਰੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਬੱਲੀ ਬੁੱਘੀਪੁਰਾ ਇਹਨਾਂ ਵੱਲੋਂ ਯਾਨੀ ਕਿ ਸਨਮਾਨ ਚਿੰਨ੍ਹ ਸਾਰੀ ਕਮੇਟੀ ਵੱਲੋਂ ਕੀਤਾ ਜਾ ਰਿਹਾ। ਇਹਨਾਂ ਨੂੰ ਸਾਡੀ ਬਾਜੀ ਤੇ ਪਹੁੰਚਣ ਨੂੰ ਜੀ ਆਇਆਂ ਆਖਿਆ ਜਾਂਦਾ, ਮੋਸਟ welcome ਆਖਿਆ ਜਾਂਦਾ। ਹੁਣ ਆਪਾਂ ਸਨਮਾਨ ਚਿੰਨ੍ਹ ਦੇ ਰਹੇ ਆ। ਬੱਲੀ ਬੁੱਘੀਪੁਰੇ ਦੇ ਉਸਤਾਦ ਜੀ ਆ, ਉਹਨਾਂ ਨੇ ਯਾਨੀ ਕਿ ਸਪੈਸ਼ਲ ਸੱਦੇ ਅੱਜ। ਬਾਈ ਜੀ ਅੱਜ ਆਪਣੀ ਬੁੱਘੀਪੁਰੇ ਬਾਜੀ ਤੇ ਵਕੀਲ ਜੰਡ ਵਾਲਾ ਪਹੁੰਚੇ ਆ। ਇਹਨਾਂ ਦਾ ਵੀ ਬਾਈ ਪਟਵਾਰੀ ਅਮਰਜੀਤ ਤੇ ਬਾਈ ਬੇਅੰਤ ਵੱਲੋਂ ਤੇ ਉਹਨਾਂ ਦੇ ਕਲੱਬ ਵੱਲੋਂ ਸਹਿਯੋਗ ਦੇ ਨਾਲ ਯਾਨੀ ਕਿ ਜਿਹੜੀ ਬਾਜੀ ਕੀਤੀ ਗਈ ਆ ਉਹਦੇ 'ਚ ਸਨਮਾਨ ਕੀਤਾ ਜਾ ਰਿਹਾ ਵਾ। ਇਹਨਾਂ ਨੂੰ ਵੀ ਸਾਡੀ ਬਾਜੀ ਤੇ ਪਹੁੰਚਣ ਲਈ ਜੀ ਆਇਆਂ ਕਹਿੰਦੇ ਆ, ਧੰਨਵਾਦ ਕਹਿੰਦੇ ਆ। ਇਹ ਪੁਰਾਣੇ ਖਿਡਾਰੀ ਆ, ਯਾਨੀ ਕਿ ਐਨ ਸਿਰਾ ਕਰਾਉਂਦੇ ਰਹੇ ਆ ਪਹਿਲੀਆਂ।
ਬਾਈ ਬੇਅੰਤ ਹੋਰਾਂ ਨਾਲ ਬਹੁਤ ਜ਼ਿਆਦਾ ਪਿਆਰ ਆ ਬਾਈ ਹੋਰਾਂ ਦਾ।
ਉਹ ਬਾਈ ਜੀ ਆ ਨਹੀਂ ਸਕੇ ਤੇ ਬਾਈ ਜੀ ਉਹਨਾਂ ਨੂੰ ਅਸੀਂ ਸਨਮਾਨ ਦੇ ਰਹੇ ਆ, ਇਹ ਆਪੇ ਉਹਨਾਂ ਕੋਲੇ ਪਹੁੰਚਦਾ ਕਰਦੇ। ਠੀਕ ਆ ਜੀ। ਸੰਧੂ ਇਹਨਾਂ ਦਾ ਬਾਈ ਬੇਅੰਤ ਦੇ ਕਲੱਬ ਵੱਲੋਂ ਤੇ ਬਾਈ ਪਟਵਾਰੀ ਦੇ ਕਲੱਬ ਵੱਲੋਂ ਸਨਮਾਨ ਕੀਤਾ ਜਾ ਰਿਹਾ ਵਾ। ਇਹਨਾਂ ਨੂੰ ਸਾਡੀ ਬਾਜੀ ਤੇ ਪਹੁੰਚਣ ਨੂੰ ਜੀ ਆਇਆਂ, ਮੋਸਟ welcome ਆਖਦੇ ਆ। ਗਾਂਹ ਨੂੰ ਵੀ ਸਾਡੇ ਨਾਲ ਇਦਾਂ ਹੀ ਸਹਿਯੋਗ ਦੇਣਗੇ ਤੇ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਬਾਈ ਜੀ ਆਹ ਜਿਹੜੀ ਪਿੰਡ ਬੁੱਘੀਪੁਰੇ ਬਾਜੀ ਹੋਈ ਸੀਗੀ, ਪੂਰੇ ਸਾਰੀ ਕਮੇਟੀ ਦੇ ਸਹਿਯੋਗ ਦੇ ਨਾਲ ਬਾਜੀ ਹੋਈ ਆ ਤੇ ਜਿੰਨੇ NRI ਸੀ ਉਹਨਾਂ ਦਾ ਬਹੁਤ ਧੰਨਵਾਦ ਆ, ਜਿੰਨੇ ਪਿੰਡ ਵਾਲੇ, ਨਗਰ ਵਾਲੇ, ਜਿੰਨੇ ਸੱਜਣ ਆ, ਸਾਰਿਆਂ ਦਾ ਉਹਨਾਂ ਦਾ ਧੰਨਵਾਦ ਆ। ਅੱਜ ਬਾਈ ਬੇਅੰਤ ਤੇ ਬਾਈ ਪਟਵਾਰੀ ਵੱਲੋਂ ਬਾਈ ਫੌਜੀ ਦੌਧਰ ਦਾ ਸਨਮਾਨ ਕੀਤਾ ਜਾ ਰਿਹਾ ਵਾ ਤੇ ਅਸੀਂ ਬਾਈ ਫੌਜੀ ਦੌਧਰ ਨੂੰ ਬਹੁਤ ਜ਼ਿਆਦਾ ਵਧਾਈਆਂ ਦਿੰਦੇ ਆ ਸਾਡੀ ਬਾਜੀ ਤੇ ਪਹੁੰਚਣ ਲਈ ਤੇ ਗਾਂਹ ਵਾਸਤੇ ਵੀ ਸਾਡੇ ਨਾਲ ਸਹਿਯੋਗ ਦੇਣ।
ਤੇ ਬਹੁਤ ਵਧੀਆ ਸਾਥ ਦਿੱਤਾ ਬਾਈ ਨੇ ਸਾਡਾ ਬਾਈ ਦੇ ਵਿੱਚ।
ਸਾਰਿਆਂ ਨੇ ਬਾਈ
ਆ ਜਾਓ ਬਾਈ।
ਸਨਮਾਨ ਕੀਤਾ ਵਾ ਬੁੱਘੀਪੁਰੇ ਸੱਦ ਕੇ ਤੇ ਬਹੁਤ ਜੀ ਆਇਆਂ ਨੂੰ ਆਖਦੇ ਆ ਬਾਈ ਕੁਲਦੀਪ ਨੂੰ। ਇਹਨਾਂ ਦੋਵਾਂ ਭਰਾਵਾਂ ਦਾ ਬੜਾ ਜ਼ਿਆਦਾ ਪਿਆਰ ਆ, ਇਹਨਾਂ ਨੇ ਸਪੈਸ਼ਲ ਸੱਦ ਕੇ 5 ਫੁੱਟੇ ਕੱਪ ਦੇ ਨਾਲ ਬਾਈ ਜੀਆਂ ਦਾ ਸਨਮਾਨ ਕੀਤਾ। ਬਾਜੀ ਹੋਈ ਸੀ ਰਾਣਾ ਕੰਡਿਆਲ ਨੂੰ ਜਿਹੜਾ 46-46 ਹਜ਼ਾਰ ਰੁਪਈਆ ਆਇਆ ਵਾ ਤੇ ਨਾਲ 15,000 ਰੁਪਈਆ ਇਨਾਮ ਦੇਣ ਲੱਗੇ ਤੇ ਕੱਪ ਦੇਣ ਲੱਗੇ ਦੂਜਾ ਇਨਾਮ। ਠੀਕ ਆ ਨਾ, ਆ ਵੀਰੇ ਦੇ ਰਹੇ ਅਸੀਂ।
ਓਕੇ, ਮਾਰੋ ਤਾੜੀਆਂ।
ਹਾਂ ਬਾਈ, ਉਹ ਵੀ ਤੇ ਨਾਲ ਜਿੱਤ ਵੀ। ਬਾਈ ਗਿੱਲ ਕਿੱਧਰ ਗਿਆ? ਬੋਲਦੇ
ਕੱਪ ਥੋੜਾ ਥੱਲੇ ਕਰ ਲਈ।
ਕੋਈ
ਅੜੀ ਫੋਨ ਵੀ ਕਰੋ।
ਨਹੀਂ ਆ ਮਾੜਾ ਜਿਹਾ ਗਿੱਲ ਫੇਰ ਥੋੜਾ ਜਿਹਾ ਯਾਰ ਵਧੀਆ
ਮਗਰੋਂ ਹੀ ਬੋਲਦੇ ਬਾਈ।
ਕਿਵੇਂ?
ਪਤਾ ਲੱਗ ਜਾਂਦਾ।
ਮਾੜਾ ਜਿਹਾ ਬੋਲਦੀ ਯਾਰ, ਮਾੜਾ ਜਿਹਾ।
ਵੀਰੇ ਬੋਲ ਲੈਂਦੇ ਬਾਈ।
ਚੌਥਾ ਨਾਮ ਆ ਬਾਈਆਂ ਦਾ
ਅੱਛਾ
ਬਾਈ
ਤੇ ਨਾਲ ਆਪਾਂ ਜਿੱਤ ਦੇ ਰਹੇ ਆ ਤੇ ਨਾਲ ਜਿਹੜਾ ਨਾਮ ਕਲੱਬ ਵੱਲੋਂ।
ਬਾਈ, ਚੌਥਾ ਨੰਬਰ ਬਾਈਆਂ ਦੇ ਕਬੂਤਰ ਨੇ ਪਾਇਆ ਸੀਗਾ ਤੇ ਨਾਲੇ 46,000 ਰੁਪਈਆ ਤੇ ਨਾਲੇ ਨਾਮ ਤੇ ਨਾਲੇ ਜਿੱਤ ਦੇ ਰਹੇ ਅਸੀਂ ਵੀਰੇ।
ਠੀਕ ਹੈ ਜੀ, ਲਓ
ਠੀਕ ਆ
ਮੁਬਾਰਕਾਂ ਬਾਈ ਉਹਨਾਂ ਨੂੰ ਬਾਈ, ਮੁਬਾਰਕਾਂ ਤੁਹਾਨੂੰ ਵੀਰੇ ਬਾਹਲੀਆਂ ਬਾਹਲੀਆਂ।
ਵੀਰੇ, ਚੈੱਕ ਕਰ ਲਿਓ ਆਪਦਾ ਬਾਈ।
ਚੰਗਾ
ਲਓ ਬਾਈ ਕੰਮ।
ਬਈ, ਪੰਜਵਾਂ ਨਾਮ ਨੰਬਰ ਆ ਕਬੂਤਰ ਨੇ ਬਣਾਇਆ, ਚਿੱਟੀਆਂ ਅੱਖਾਂ ਦਾ, ਕਾਲਾ ਟੂਸਾ, ਕਾਲੀ ਪੂਛ ਤੇ ਇਹਨਾਂ ਨੂੰ ਆਪਾਂ ਕੱਪ ਤੇ 2500 ਰੁਪਈਆ ਹੀ ਬਾਈ ਹੋਣਾ ਵੱਲੋਂ ਨਾਮ ਬਈ ਬੇਅੰਤ ਬੁੱਘੀਪੁਰਾ ਦੇ ਪਟਵਾਰੀ ਅਮਰਜੀਤ ਤੇ ਉਹਨਾਂ ਦੇ ਕਲੱਬ ਵੱਲੋਂ ਤੇ ਉਹ ਅਸੀਂ ਨਾਮ ਦੇ ਰਹੇ ਆ।
ਧੰਨਵਾਦ ਜੀ ਬਹੁਤ ਬਹੁਤ।
ਇਹਨਾਂ ਦਾ ਕਬੂਤਰ ਵੀ ਮਿਲ ਗਿਆ ਬਾਈ, ਆਏ ਨਾ ਕਦਾ ਕਬੂਤਰ ਨਹੀਂ ਮਿਲਿਆ ਹੋਵੇ ਪਿੰਜਰੇ 'ਚ ਪਾਇਆ।